ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਨੰਨੇ ਮੁੰਨਿਆਂ ਨੂੰ ਸਾਂਭੀਏ, ਇਹ ਤਾਂ ਬੈਠੇ ਨੇ ਵਿਚਾਰੇ ਗੇਟ 'ਚ, ਭੁੱਖੇ ਲੱਗ ਹੋਣਗੇ। ਇਹਨਾਂ ਨੂੰ ਦੁੱਧ ਦੱਧ ਪਾਈਏ ਤੇ ਰੋਟੀ ਪਾਣੀ ਪਾਈਏ, ਹੇਠਾਂ ਨੀਚੇ ਪਾ ਕੇ ਆਉਣੀ ਆ ਮੈਂ। ਤੇ ਲੋ ਜੀ, ਰੱਜ ਕੇ ਲੈਂਦੇ ਨੇ ਮਸਤੀਆਂ, ਨਜ਼ਾਰੇ ਲੈਂਦੇ ਨੇ। ਦੇਖੋ, ਇੱਕ ਨੰਨਾ ਮੁੰਨਾ ਤਾਂ ਆਰਾਮ ਨਾਲ ਪਿਆ ਹੈ ਵਿਚਾਲੇ ਠੰਡੇ ਠੰਡੇ ਫਰਸ਼ ਤੇ, ਵਧੀਆ। ਇੱਕ ਇੱਧਰ ਫਿਰਦਾ। ਲੋ ਜੀ, ਹੁਣ ਇੱਧਰ ਆ ਗਏ। ਇਹ 'ਚ ਇੱਧਰ ਆਪਣੇ ਦੁਪਹਿਰ ਖਿੜੀ, ਇਹਦੇ ਵਿੱਚ ਆ ਗਏ ਤੇ ਮਸਤੀਆਂ ਕਰਨ। ਇੱਕ ਉਹ ਬੈਠਾ, ਉਹ ਤਾਂ ਦਿਖਦਾ ਨਹੀਂ, ਆਹ ਦਿਖਦਾ ਪੂਰਾ ਪੂਰਾ ਦਿਖਦਾ, ਦੇਖਦਾ ਇਹਨਾਂ ਨੂੰ ਐਂ ਆ ਵੀ ਸਾਨੂੰ ਦੁੱਧ ਪਾਊਗੀ। ਇਹ ਨਹੀਂ ਰੱਜਦੇ, ਸਾਰਾ ਦਿਨ ਜਿੰਨਾ ਮਰਜ਼ੀ ਪਾਈ ਜਾ। ਉਹ ਆ ਗਈ ਮਾਣੋ ਬਿੱਲੀ ਵੀ, ਪਹਿਲਾਂ ਭੱਜ ਗਈ ਮੈਨੂੰ ਦੇਖ ਕੇ। ਪੌੜੀਆਂ 'ਚ ਫਿਰਦੀ ਸੀਗੀ, ਮੈਂ ਸੁੰਬਰਦੀ ਸਾਂਭਰਦੀ ਅੰਦਰੋਂ ਸੁੰਬਰਿਆ, ਫਿਰ ਇੱਥੋਂ ਪੌੜੀਆਂ 'ਚ ਬੈਠੇ ਸੀਗੇ, ਪੌੜੀਆਂ 'ਚ ਭੱਜ ਗਏ ਡਰ ਕੇ ਮੈਨੂੰ ਦੇਖ ਕੇ। ਉੱਧਰ ਜਦੋਂ ਦੁੱਧ ਪਾਉਂਦੀ ਉਦੋਂ ਨਹੀਂ ਡਰਦੇ। ਤੇ ਲੋ ਜੀ, ਆ ਬੈਠਾ ਇੱਕ, ਆ ਬੈਠਾ ਇੱਕ, ਇਹਦੇ ਨਾਲ ਦਾ ਮਰ ਗਿਆ ਭੂਰੂ ਵਿਚਾਰਾ, ਉਹ ਗੱਡੀ ਥੱਲੇ ਆ ਗਿਆ ਇਹਨਾਂ ਦੀ, ਇਹਨਾਂ ਨੇ ਦੇਖਿਆ ਨਹੀਂ, ਪੈਰਾਂ 'ਚ ਵੜ ਜਾਂਦੇ ਤੇ ਉਹਦਾ ਲਿਖਿਆ ਵਾ ਤੀ ਹਨਾ ਵਿਚਾਰੇ ਦਾ। ਤੇ ਲੋ ਜੀ, ਇਹਨਾਂ ਨੂੰ ਦੁੱਧ ਪਾਣੀ ਪਾ ਕੇ ਆਪਾਂ ਮਸਤੀ ਹੋ ਗਈ ਇਹਨਾਂ ਨਾਲ। ਹੁਣ ਆਪਾਂ ਲਾਉਨੇ ਆ ਝਾੜੂ। ਲਗਾਤਾ ਸੀਗਾ ਮੈਂ ਪਹਿਲਾਂ ਤੇ ਹੁਣ ਪੋਚਾ ਲਗਾ ਦਾਂ ਫਟਾਫਟ। ਇੱਧਰ ਲਗਾਤਾ ਮੈਂ, ਇੱਧਰ ਪੱਖਾ ਤਾਂ ਲਾਉਂਦੀ ਨਹੀਂ, ਇੰਨੇ ਹਵਾ ਨਾਲ ਸੁੱਕ ਜੂ। ਮੇਜ਼ ਰੱਖਤਾ ਬੈੱਡਾਂ ਤੇ ਇੰਨੇ ਉੱਪਰ ਰੱਖ ਕੇ। ਲੋ ਜੀ, ਇੱਧਰਲੇ ਕਮਰੇ ਚ ਲਾ ਦਈਏ ਹੁਣ ਆਪਾਂ। ਇੱਧਰ ਲਾਤਾ, ਪੜਦੇ ਰਹਿ ਗਏ ਉੱਧਰੋਂ ਚੰਗੜੇ ਸੈੱਟ ਕਰਨੇ, ਚਾਦਰ ਸੈੱਟ ਕਰਤੀ, ਸਮਾਰਤੀ। ਤੇ ਇੱਧਰ ਹਨੇਰਾ ਪੈਂਦਾ, ਇੱਧਰ ਲਾਈਟ ਲਾ ਲੈਣੀ ਆ ਫਿਰ ਮੈਂ। ਹੁਣ ਮੇਰਾ ਝੋਲਾ ਟੰਗਿਆ ਪਿਆ ਬੁਣਨ ਵਾਲਾ, ਇੱਥੇ ਟੰਗਦੀ ਹਾਂ, ਇੱਥੇ ਬਹਿ ਕੇ ਬੁਣਦੀ ਹਾਂ ਫਿਰ ਦਿਨ 'ਚ ਵੀ ਰਾਤ ਨੂੰ ਵੀ। ਹੁਣ ਦਿਨ 'ਚ ਮੈਂ ਉੱਧਰ ਬਹਿ ਜਾਂਦੀ ਹਾਂ, ਉੱਧਰ ਹਵਾ ਲੱਗਦੀ ਆ ਵਧੀਆ। ਹੁਣ ਤਾਂ ਦਿਨ 'ਚ ਆਉਂਦੀ ਨਹੀਂ, ਜਿੱਦਣ ਦਾ ਮੀਂਹ ਪਿਆ ਕੱਲ੍ਹ ਪਰਸੋਂ ਦਾ ਇੱਧਰ, ਤੇ ਉੱਧਰ ਹੀ ਬੈਠੀ ਰਹਿੰਦੀ ਹਾਂ, ਹਵਾ ਲੱਗੀ ਜਾਂਦੀ ਆ। ਇਹ ਆਉਂਦੇ ਨੇ ਜੇ ਕੋਈ ਤਾਂ ਬਹਿ ਜਾਂਦੀ ਹਾਂ, ਪਰ ਕੋਈ ਹੁੰਦਾ ਨਹੀਂ ਘਰ। ਕੱਲ੍ਹ ਬਹਿ ਗਈ ਸੀਗੀ। ਤੇ ਹੁਣ ਤਾਂ ਲੋ ਜੀ, ਇੱਧਰ ਹਵਾ ਲੱਗੀ ਜਾਂਦੀ ਆ ਵਧੀਆ, ਉੱਧਰ ਇੰਨੀ ਗਰਮੀ ਨਹੀਂ ਹੁੰਦੀ ਹੁਣ, ਤੇ ਉੱਧਰ ਹੀ ਬੈਠੀ ਰਹਿੰਦੀ। ਹੁਣ ਆਪਾਂ ਸਾਰਾ ਕੰਮ ਨਿਬੇੜਤਾ, ਰਸੋਈ ਵੀ ਸਾਫ਼ ਕਰਤੀ, ਪੋਚਾ ਲਾ ਦੀ ਹੁਣ ਰਸੋਈ 'ਚ ਵੀ। ਇੱਕ ਵਾਰ ਤਾਂ ਲਾਤਾ ਸੀਗਾ, ਧੋਤੀ, ਫਿਰ ਦੁਬਾਰੇ ਵਾਈਪਰ ਫੇਰ ਦੇਣੀ ਆ ਮੈਂ ਇੱਥੋਂ ਹੀ। ਫਰਸ਼ ਦੇਖੋ ਕਾਲਾ ਪੀਲਾ ਜਿਹਾ, ਰਸੋਈ ਸਾਫ਼ ਹੋ ਗਈ, ਚਾਹ ਪਾਣੀ ਦਾ ਕੰਮ ਨਿਬੜ ਗਿਆ। ਸਰਦਾਰ ਸਾਹਿਬ ਰੋਟੀ ਲੈ ਗਏ ਖੇਤ, ਰੋਟੀ ਟੁੱਕ ਭਾਂਡੇ ਢਿੰਡੇ ਮਾਂਜ ਮੰਜਾਈ, ਸਾਫ਼ ਸਫਾਈ ਕਰਤੀ ਤੇ ਆਪਦੇ ਉਹ ਚਲੇ ਗਏ ਮੋਟਰ ਤੇ ਲੈ ਕੇ। ਆਪਾਂ ਤਾਂ ਇਕੱਲਿਆਂ ਨੇ ਇਕੱਲੇ ਰਹਿਣਾ। ਲਖਵੀਰ ਦਾ ਕਹਾਣਾ, ਆਂਟੀ ਦੱਸਿਆ ਨਾ ਕਰੋ। ਹੁਣ ਲਗਾ ਲਈਆਂ ਆਪਾਂ ਨੇ ਕੁੰਡੀਆਂ, ਕਹਿੰਦੀ ਚੋਰ ਆ ਜਾਣਗੇ। ਚੋਰ ਆ ਕੇ ਆਪਣੇ ਕੋਲ ਕੀ ਕਰਨਗੇ ਲਖਵੀਰ? ਕੁਛ ਨਹੀਂ ਕਰ ਸਕਦੇ। ਲੋ ਜੀ, ਆਪਾਂ ਨੇ ਦੁਬਾਰੇ ਫੇਰ ਲਗਾਤਾ ਇੱਥੇ ਤਾਂ ਪੋਚਾ। ਤੇ ਹੁਣ ਆਪਾਂ ਬਹਿਨੇ ਆ ਤੇ ਉੱਥੇ ਬੁਣ ਬਣਾਈ ਕਰਦੇ ਆ। ਤੇ ਬੈੱਡਾਂ ਤੇ ਇੱਧਰ ਕੁੰਡੀ ਲਾ ਲਈ ਆ ਤੇ ਆਪਣੇ ਕੋਈ ਨਹੀਂ ਆਉਂਦਾ ਹੈਗਾ, ਆਪਣੇ ਤਾਂ ਰਿਸ਼ਤੇਦਾਰ ਨਹੀਂ ਆਉਂਦੇ ਕੋਈ, ਚੋਰਾਂ ਨੇ ਕੀ ਆਉਣਾ, ਆਪਣੇ ਕੋਈ ਨਹੀਂ ਆਉਂਦਾ। ਮੈਂ ਕਿਹੜਾ ਰੋਟੀ ਪਾਣੀ ਦਿੰਦੀ ਹਾਂ ਕਿਸੇ ਨੂੰ, ਨਾ ਮੈਂ ਰੋਟੀ ਦਿੰਦੀ ਹਾਂ ਨਾ ਚਾਹ ਦਿੰਦੀ ਹਾਂ। ਜਿਹੜੇ ਰੋਟੀ ਪਾਣੀ ਦਿੰਦੇ ਨੇ ਤੇ ਮੁੱਲ ਦੀ ਰੋਟੀ ਲਿਆ ਕੇ ਦਿੰਦੇ ਨੇ, ਪੂਰੀਆਂ ਛੋਲੇ ਖਿਲਾਉਂਦੇ ਨੇ ਤੇ ਸਮੋਸੇ ਖਿਲਾਉਂਦੇ ਨੇ, ਉਹਨਾਂ ਦੇ ਆਉਂਦੇ ਨੇ ਰਿਸ਼ਤੇ।
ਲੋ ਜੀ, ਮੀਂਹ ਪੈ ਗਿਆ, ਵਧੀਆ ਮੌਸਮ ਹੋ ਗਿਆ ਜੀ ਠੰਡਾ ਜਿਹਾ। ਤੇ ਅੱਜ ਤਾਂ ਫਿਰ ਕੁਛ ਬਣਦਾ ਹੀ ਸੀਗਾ ਤੇ ਆਪਾਂ ਲਾ ਲੈਣੇ ਚਕੋਰੀਆਂ। ਚਕੋਰੀਆਂ ਲਾ ਲੈਣੀਆਂ, ਇਹ ਮੈਂ ਬਣਾਉਣੀ ਅੱਜ ਨਵੇਂ ਡਿਜ਼ਾਈਨ ਦੀਆਂ ਚਕੋਰੀਆਂ। ਤੇ ਇਹ ਤਾਂ ਪਾ ਲਿਆ ਇੱਕ ਪੂਰ ਮੈਂ, ਆਲੂ ਉਬਾਲ ਉਬੂਲ ਲਏ, ਸਾਰਾ ਕੁਛ ਪਾ ਪੂ ਕੇ ਸਮਾਰ ਕੇ ਰੱਖ ਲਿਆ ਸੀਗਾ। ਤੇ ਇਹ ਬਣਾਤੀਆਂ ਤੇ ਇਹਨਾਂ ਨੂੰ ਕੱਢਦੀ ਹਾਂ ਪਹਿਲਾਂ ਇੱਕ। ਪਰ ਇਹ ਗੱਲ ਪੱਕੀ ਆ, ਜਿਹੀ ਜੀ ਵਧੀਆ ਨੀਚੇ ਚੁੱਲ੍ਹੇ 'ਤੇ ਪੱਕਦੀ ਆ ਰੋਟੀ ਪਾਣੀ, ਉਹੋ ਜਿਹਾ ਨਹੀਂ ਪੱਕਦਾ। ਗੈਸ 'ਤੇ ਤਾਂ ਫਿਰ ਵੀ ਹੌਲੀ ਉਹ ਬਣਦੀ ਆ, ਰਿੱਝਦੀਆਂ ਨਹੀਂ ਹੈਗੀਆਂ ਪੂਰੀਆਂ। ਚੁੱਲ੍ਹੇ 'ਤੇ ਅੱਗ ਵਧੀਆ ਹੁੰਦੀ ਆ ਨਾ। ਇੱਥੇ ਫਿਰ ਹੁਣ ਖੜ੍ਹਨਾ ਬਹੁਤ ਚਿਰ ਪੈਂਦਾ ਮੈਨੂੰ, ਦੇਖੀ ਮੱਥਾ ਮਾਰਨਾ ਪੈਂਦਾ। ਤੇ ਲਓ ਜੀ, ਮੈਂ ਪੇੜੇ ਕਰ ਲਏ। ਇੱਧਰ ਹੈਗਾ ਆਪਣਾ ਇਹ ਪੂਰਾ ਚੂਰਾ ਤੇ ਕਚੋਰੀਆਂ ਬਣਾ ਕੇ ਇਹ ਭੋਰਾ ਪੂਰਾ ਕਚੂਰਾ ਉਹ ਨਹੀਂ ਹੁੰਦਾ ਆਪਣਾ ਬਰੈਡਾਂ ਦਾ, ਤੇ ਉਹਨਾਂ ਨੂੰ ਭੋਰ ਲਿਆ ਮੈਂ, ਤੇ ਭੋਰ ਲਿਆ ਉਹਨਾਂ ਨੂੰ ਚੰਗੀ ਤਰ੍ਹਾਂ ਹੱਥ ਨਾਲ। ਤੇ ਭੋਰ ਕੇ ਹੁਣ ਇਹ ਲਗਾ ਲਗਾ ਕੇ ਪਕਾਉਣੀ ਆ ਮੈਂ। ਪਤਾ ਨਹੀਂ ਬੇਟਾ ਖਾਊਗਾ, ਪਤਾ ਨਹੀਂ ਨਾ, ਉਹ ਤਾਂ ਉਹ ਬਾਅਦ 'ਚ ਪਤਾ ਲੱਗੂ ਪਕਾਉਂਦਾ ਕਿ ਨਾ। ਤੇ ਮੈਂ ਪੂਰਾ ਚੂਰਾ ਲਾ ਲਿਆ ਸੀਗਾ, ਉੱਪਰ ਟੰਗੀ ਸੀਗੀ ਮੈਂ ਤੱਕੜੇ ਨਾਲ ਵਿਚਰ ਕਰੀ ਆ ਹੁਣ। ਤੇ ਇਹ ਲਾ ਕੇ ਪਕਾਉਣੇ ਅੱਜ ਆਪਾਂ ਕਚੌਰੀਆਂ, ਤੇ ਨਾਲ ਦਹੀਂ ਹੋ ਜੂਗਾ, ਚਟਣੀ ਹੋਊਗੀ, ਜਦ ਨਾਲ ਖਾਣੀ ਹੋ ਖਾ ਲੈਣਗੇ, ਇਹਨਾਂ ਦੀ ਮਰਜ਼ੀ ਆ, ਜਾਂ ਫਿਰ ਦੁੱਧ ਪੀ ਲੈਣਗੇ ਬਾਅਦ 'ਚ। ਤੇ ਲਓ ਜੀ, ਲਾ ਲਈਏ ਆਪਾਂ। ਇਹ ਰੜ ਗਈ ਸੀਗੀ ਗੈਸ 'ਤੇ। ਗੈਸ 'ਤੇ ਮੈਨੂੰ ਔਖਾ ਲੱਗਦਾ ਵੈਸੇ, ਚੁੱਲ੍ਹੇ 'ਤੇ ਨਹੀਂ ਮੈਨੂੰ ਔਖਾ ਲੱਗਦਾ, ਚੁੱਲ੍ਹੇ 'ਤੇ ਵਧੀਆ ਰੜ ਜਾਂਦੀਆਂ ਨੇ ਜਲਦੀ ਜਲਦੀ। ਤੇ ਲਓ ਜੀ, ਇੱਧਰ ਪਲੇਟ ਰੱਖ ਲਈ ਆਪਾਂ ਨੇ।
ਪਲੇਟ ਰੱਖ ਕੇ ਪਲੇਟ 'ਚ ਧਰੀ ਜਾਊਂਗੀ ਅਤੇ ਉਹ ਨਾ ਤੇਲ ਨੁੱਚੜ ਜੂਗਾ ਫਿਰ। ਤੇਲ ਜਿਹਾ ਨੁੱਚੜ ਜੂਗਾ ਜਦੋਂ, ਅਤੇ ਫਿਰ ਮੈਂ ਇਹਦੇ ਵਿੱਚੇ ਪਾ ਲਿਆ ਇਹ ਆਲੂ ਵਾਲੇ 'ਚ, ਪੇੜੇ ਕਰ ਕਰ ਰੱਖ ਲਏ। ਇਹ ਬੂਰਾ ਚੂਰਾ ਜਿਹਾ ਇਹਦੇ ਵਿੱਚ ਪਾ ਲਿਆ, ਇਹਦੇ ਨਾਲ ਵਧੀਆ ਲੱਗ ਜਾਂਦਾ ਨਾਲ ਨਾਲ। ਕੌਲੀ 'ਚ ਲੱਗਦਾ ਨਹੀਂ ਸੀਗਾ, ਔਖਾ ਲੱਗਦਾ ਸੀ। ਇਹਦੇ ਕਰਕੇ ਫਿਰ ਨਾ ਮੈਂ ਇਹਦੇ 'ਚ ਆਲੂ ਵਾਲੇ ਡੱਬੇ ਦੇ ਵਿੱਚ ਪਾ ਲਿਆ। ਪਾ ਕੇ ਇਹਨਾਂ ਨੂੰ ਮਿਕਸ ਕਰਦੇ ਹਾਂ, ਚੰਗੀ ਤਰ੍ਹਾਂ ਰਾੜਦੀ ਹਾਂ ਤਾਂ ਰੜ ਗਈ, ਹੋ ਗਈ ਵਧੀਆ। ਇਹਨੇ ਟੰਗ ਦੇਣੀ ਆ ਤੱਕਲੇ ਨਾਲ, ਤੱਕਲੇ ਨਾਲ ਇੱਥੇ ਟੰਗ ਦੇਣੀ ਆ, ਉਸ ਤੋਂ ਬਾਅਦ ਇਹਨੇ ਨੁੱਚੜ ਜੂ, ਨੁੱਚੜ ਕੇ ਫਿਰ ਰੱਖ ਦੂੰ ਥਾਲੀ 'ਚ। ਅਤੇ ਲੋ ਜੀ, ਇੰਨੇ ਉਹ ਕੱਢਦਾ ਮੈਂ, ਪਤਾ ਨਹੀਂ ਠੰਡਾ ਪੈ ਗਿਆ, ਪਤਾ ਨਹੀਂ ਰਿੱਝਦੀਆਂ ਜੀ ਨਹੀਂ ਹੈਗੀਆਂ, ਹੌਲੀ ਹੌਲੀ ਰਿੱਝਦੀਆਂ। ਚਲੋ ਇਹਨਾਂ ਦੇ ਇੰਨੇ ਇੰਨੇ ਰਿੱਝਦੀਆਂ ਨੇ ਉੱਧਰ, ਇੰਨੇ ਆਪਾਂ ਇੱਧਰ ਇਹ ਮਿਕਸ ਕਰ ਲੈਂਦੇ ਹਾਂ, ਇਹਨੂੰ ਇਹਦੇ ਵਿੱਚ ਰਲਾ ਲੈਣੇ ਆ, ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਰਲਾ ਕੇ ਫਿਰ ਪਾ ਦਿੰਦੇ ਹਾਂ, ਦੋ ਦੋ ਪਾਉਣੀ ਆ, ਤਿੰਨ ਤਿੰਨ ਉਹ ਕੱਢ ਦੂੰਗੀ ਫਿਰ ਮੈਂ ਹੁਣ ਤਿੰਨ ਤਿੰਨ ਪਾ ਦੇਣੀ ਆ। ਕੁਛ ਤਾਂ ਤੇਲ ਘੱਟ ਗਿਆ, ਕੁਛ ਫਿਰ ਮੈਂ ਹੁਣ ਤਿੰਨ ਤਿੰਨ ਪਾਉਣੀ ਆ। ਜੇ ਤਾਂ ਚੇਲ ਹੋਵੇ ਖਾਸਾ ਫਿਰ ਤਾਂ ਚਾਰ ਪੈ ਜਾਂਦੀਆਂ ਨੇ। ਹੁਣ ਤਿੰਨ ਤਿੰਨੇ ਰਾੜ ਦੂੰ, ਇੱਕ ਰਾੜ ਦਿਆ ਕਰੂੰ, ਤਿੰਨ ਚੋਂ ਇੱਕ ਚੱਕ ਲਈ, ਇੱਕ ਪਾਤੀ, ਐਂ ਹੌਲੀ ਹੌਲੀ ਰਾੜ ਲੈਣੀ ਆ, ਨਾਲੇ ਖੜੀ ਰਹਿਣੀ ਆ। ਅਤੇ ਅਸਲੀ ਨਜ਼ਾਰਾ ਤਾਂ ਜਿਹੜਾ ਚੁੱਲ੍ਹੇ 'ਤੇ ਆਉਂਦਾ ਚੁੱਲ੍ਹੇ 'ਤੇ ਹੀ ਆ। ਹੁਣ ਇੰਨੀ ਗਰਮੀ 'ਚ ਹੇਠਾਂ ਔਖਾ ਲੱਗਦਾ, ਤਿੰਨ ਜਾਣੀਆਂ ਐਂ ਹੋ ਜਾਂਦਾ ਫਿਰ। ਜਦੋਂ ਮੇਰੀ ਨੰਨੀ ਪਰੀ ਆਊਗੀ ਫਿਰ ਬਣਾ ਕੇ ਦਊਂਗੀ ਉਹਨੂੰ, ਸਿਆਲ 'ਚ ਆਊਗੀ, ਕਹਿੰਦੀ ਨਾਨੀ ਹੁਣ ਤਾਂ ਮੈਂ ਗਰਮੀ 'ਚ ਨਹੀਂ ਆਉਂਦੀ। ਫਿਰ ਜਦੋਂ ਆਊਗੀ ਨਾ ਛੁੱਟੀਆਂ 'ਚ ਆਊਗੀ, ਹੁਣ ਤਾਂ ਵੱਡੀ ਹੋ ਗਈ, ਸਕੂਲ ਜਾਣ ਲੱਗ ਗਈ, ਫਿਰ ਉਹਨੂੰ ਲਾ ਕੇ ਦਊਂ ਚਕੋਰੀਆਂ, ਨਾਨੀ ਵਾਲੀਆਂ ਚਕੋਰੀਆਂ ਖਾਣੀਆਂ ਨੇ ਕਹਿੰਦੀ ਕੱਲ੍ਹ। ਮੈਂ ਕਿਹਾ ਹੁਣ ਮੈਂ ਕੌਣ ਦੇ ਕੇ ਆਵੇ ਤੈਨੂੰ ਐਡੀ ਦੂਰ, ਤੂੰ ਆ ਜਾ। ਸ਼ਨੀਵਾਰ ਨੂੰ ਆ ਜਾਂਦੀ ਛੁੱਟੀਆਂ ਕੱਟਣ, 2 ਦਿਨ ਸ਼ਨੀਵਾਰ ਦੀ ਛੁੱਟੀ ਹੁੰਦੀ ਆ, ਅਤੇ ਆ ਜਾ ਅਤੇ ਫਿਰ ਖਾ ਲਾ। ਇੱਕ ਦਿਨ ਲਿਆਵਾਂਗੇ, ਜੀਰੀ ਦਾ ਕੰਮ ਨਿਬੜ ਜਾਵੇ, ਦੋ ਛੁੱਟੀਆਂ ਹੋਣਗੀਆਂ ਤਿੰਨ, ਫਿਰ ਉਹਨੂੰ ਲਿਆਵਾਂਗੇ ਅਤੇ ਰਹਿ ਜੂਗੀ ਅਤੇ ਨਾਲੇ ਮਿਲ ਜੂਗੀ ਨੰਨੀ ਪਰੀ, ਨਾਲੇ ਚਕੋਰੀਆਂ ਲਾ ਕੇ ਦੇ ਦੂੰਗੀ ਜਾਂ ਠੰਡਾ ਹੋ ਜੂਗਾ ਹੈ ਨਾ। ਉਹ ਤਾਂ ਬਹੁਤ ਦੂਰ ਤੱਕ ਆਊਗੀ ਫਿਰ ਤਾਂ, ਉਹ ਛੁੱਟੀਆਂ ਕੱਟਣ ਤਾਂ ਦਸੰਬਰ 'ਚ ਆਊ ਵਿਚਾਰੀ, ਬਹੁਤ ਦੂਰ ਵਗ ਜੂ। ਜੁਲਾਈ, ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ, 5 ਮਹੀਨਿਆਂ ਤੱਕ ਆਊਗੀ, 4-5 ਤੱਕ, ਹਾਂ 4 ਮਹੀਨਿਆਂ ਤੱਕ ਆਊਗੀ। ਚਲੋ ਉਹ ਤੋਂ ਬਾਅਦ ਪਹਿਲਾਂ ਲਿਆਵਾਂਗੇ ਆਪਾਂ ਨੰਨੀ ਪਰੀ ਨੂੰ, ਛੁੱਟੀਆਂ ਹੋਣਗੀਆਂ। ਲੋ ਜੀ, ਆਪਣੇ ਪੱਕ ਕੇ ਨੇ ਰੜ ਗਈ ਆ, ਇਵੇਂ ਝਾਰਨੀ ਨਾਲ ਰੜਨ ਲੱਗ ਗਈ ਸੀਗੀ ਚੱਕਣ, ਇੱਕ ਪਾਣੀ ਵਧੀਆ ਨੁੱਚੜਦਾ ਇਹਦੇ ਵਿੱਚ ਨਾ, ਬਰੀਕ ਬਰੀਕ ਇਹ ਨਿਕਲ ਗਿਆ ਮਸਾਲਾ ਜਿਹਾ ਅਤੇ ਭੋਰਾ ਝੋਰਾ ਜਿਹਾ। ਇਹ ਕੱਢਦੀ ਹਾਂ ਮੈਂ ਨਾਲੇ ਤਾਂ, ਇਹ ਕੱਚੀ ਹੋ ਗਈ, ਇਹ ਪੱਕ ਗਈ, ਇਹ ਵਿਚਾਲਲੀ ਕੱਢ ਦੇਣੀ ਆ ਪਹਿਲਾਂ।
ਤੇ ਇਹ ਕੱਢ ਕੇ ਤੇ ਰਾੜ ਦੂੰਗੀ ਇਹ ਚੰਗੀ ਤਰ੍ਹਾਂ। ਇਹਦੇ ਵਿੱਚ ਹੀ ਢੇਰੀ ਕਰ ਲਈ ਚਾਰ ਪੰਜ ਜਿਹੜੇ ਹੈਗੇ ਤੇ ਸਾਰੇ ਇਕੱਠਿਆਂ ਨੂੰ ਲਾ ਦੇਣੀ ਆ। ਭਾਂਡਾ ਹੋ ਜੂ ਵਿਹਲਾ ਆਪਣਾ, ਨਾਲੇ ਇਹ ਆਲੂ ਵਾਲਾ ਹੋ ਜੂਗਾ। ਉਸ ਤੋਂ ਬਾਅਦ ਲਗਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਇਹ 'ਚ ਲੋਂਡੇ 'ਚ ਪਾ ਦੂੰ। ਇੰਨੇ ਇਹ ਰਿੱਝਣਗੇ, ਇੰਨੇ ਭਾਂਡੇ ਢੀਂਡੇ ਮਾਂਜ ਦੂੰਗੀ, ਕੰਮ ਕਾਰ ਵਿਹਲਾ। ਤੇ ਲੋ ਜੀ ਵਾਹਿਗੁਰੂ ਜੀ, ਹੁਣ ਲਾ ਦਈਏ ਆਪਾਂ, ਰਾੜ ਦਈਏ, ਸਾਫ਼ ਕਰ ਦਈਏ ਰਾੜ ਰੜਾਈ। ਇੰਨੇ ਰੜਦੀਆਂ ਨੇ, ਹੌਲੀ ਹੌਲੀ ਰਿੱਝਦੀਆਂ ਨੇ, ਟਾਈਮ ਬਹੁਤ ਲੱਗਦਾ ਇੱਕ ਤਾਂ। ਤੇ ਲੋ ਜੀ ਇੰਨੇ ਰੜਦੀਆਂ ਨੇ। ਤੇ ਲੋ ਜੀ ਇੰਨੇ ਦੋ ਦੋ ਚਾਰ ਚਾਰ ਕਰਕੇ ਪਾ ਲੈਣੇ ਆ ਸਾਰੀਆਂ। ਮੈਂ ਪਾ ਲਈਆਂ, ਇਹਦੇ ਵਿੱਚ ਰੱਖ ਲਏ ਸੀਗੇ ਕੌਲੇ 'ਚ ਆਲੂ, ਪੇੜੇ ਕਰਕੇ ਆਲੂ ਪਾ ਕੇ ਸਮਾਰ ਕੇ ਤੇ ਦੋ ਦੋ ਇੱਕ ਇੱਕ ਪਾ ਲੈਣੇ ਇੰਨੇ। ਇੰਨੇ ਆਪਾਂ ਇੱਧਰ ਕੰਮ ਕਾਰ ਕਰ ਦਿੰਦੇ, ਨਾਲੇ ਰਿੱਝ ਜਾਂਦੀਆਂ ਨੇ। ਤੇ ਇਹ ਲਵੇੜ ਕੇ ਰੱਖ ਲਈਆਂ ਤਿੰਨ ਚਾਰ, ਤਿੰਨ ਚਾਰ ਪਾਤੀਆਂ ਨੇ, ਇਹ ਤਿੰਨ ਬਾਅਦ 'ਚ ਪਾ ਦਾਂਗੇ, ਹੌਲੀ ਹੌਲੀ ਰਿੱਝ ਜਾਣਗੀਆਂ। ਤੇ ਆਪਾਂ ਨੇ ਭਾਂਡੇ ਢੀਂਡੇ ਮਾਂਜ ਕੇ ਵਿਹਲੇ ਹੋ ਗਏ। ਲੋ ਜੀ ਵਾਹਿਗੁਰੂ ਜੀ, ਰਹਿ ਗਈਆਂ ਚਾਰ, ਇੰਨੇ ਰਿੱਝਦੀਆਂ ਨੇ, ਇੰਨੇ ਲਾ ਲਾਂਗੇ ਫਿਰ ਨੇ ਬਾਅਦ 'ਚ ਵਾਲੀ ਫਿਰ ਕੱਟ ਲੂੰਗੀ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।